ਤੁਸੀਂ ਦੇਖ ਰਹੇ ਹੋ AARVEE TV PUNJABI। ਅੱਜ ਅਰੋੜਾ ਕਲੋਨੀ ਦੇ ਨਿਵਾਸੀਆਂ ਨੇ ਗੰਭੀਰ ਸਮੱਸਿਆ ਵੱਲ ਧਿਆਨ ਖਿੱਚਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿਛਲੇ 25 ਦਿਨਾਂ ਤੋਂ ਸੀਵਰੇਜ ਦਾ ਪਾਈਪ ਲੀਕ ਕਰ ਰਿਹਾ ਹੈ, ਜਿਸ ਕਰਕੇ ਪਾਣੀ ਸੜਕਾਂ ਤੇ ਘਰਾਂ ਦੇ ਆਲੇ ਦੁਆਲੇ ਖੜਾ ਹੋ ਗਿਆ ਹੈ। ਇਸ ਪਾਣੀ ਦੀ ਬਦਬੂ ਨਾਲ ਸਾਰੇ ਘਰਾਂ ਵਿੱਚ ਬਹੁਤ ਗੰਦੀ ਸਮੈਲ ਫੈਲ ਗਈ ਹੈ। ਲੋਕਾਂ ਦਾ ਰਹਿਣਾ ਤੇ ਖਾਣਾ ਮੁਸ਼ਕਲ ਹੋ ਗਿਆ ਹੈ। ਨਿਵਾਸੀਆਂ ਦਾ ਕਹਿਣਾ ਹੈ ਕਿ ਕਈ ਵਾਰ ਸ਼ਿਕਾਇਤਾਂ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਲੋਕਾਂ ਨੇ ਚਿੰਤਾ ਜਤਾਈ ਹੈ ਕਿ ਜੇਕਰ ਜਲਦੀ ਇਹ ਸਮੱਸਿਆ ਹੱਲ ਨਾ ਕੀਤੀ ਗਈ ਤਾਂ ਡੇਂਗੂ, ਮਲੇਰੀਆ ਅਤੇ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਬਹੁਤ ਵੱਧ ਜਾਵੇਗਾ। ਹੁਣ ਸਵਾਲ ਇਹ ਹੈ ਕਿ ਪ੍ਰਸ਼ਾਸਨ ਕਦੋਂ ਜਾਗੇਗਾ ਤੇ ਇਹਨਾਂ ਲੋਕਾਂ ਨੂੰ ਇਸ ਦੁੱਖ ਤੋਂ ਰਾਹਤ ਮਿਲੇਗੀ। AARVEE TV ਦੀ ਸਪੈਸ਼ਲ ਰਿਪੋਰਟ। ਕੀ ਨਾਮ ਕੀ ਤੁਹਾਡਾ?
ਸੰਦੀਪ ਕੌਰ ਆ ਮੇਰਾ ਨਾਮ।
ਹਾਂਜੀ, ਕੀ ਮਸਲਾ ਕੀ ਹੋਇਆ ਹੈਗਾ?
ਸਾਡੀ ਅਰੋੜਾ ਕਲੋਨੀ 'ਚ ਨਾ ਪਿਛਲੇ 25 ਦਿਨਾਂ ਤੋਂ ਸੀਵਰੇਜ ਦੀ ਲੀਕੇਜ ਹੋ ਰਹੀ ਆ ਤੇ ਸਾਡੇ ਘਰ ਦੇ ਬਿਲਕੁਲ ਇਨ ਫਰੰਟ ਤੇ, ਗੇਟ ਦੇ ਬਾਹਰ ਬਿਲਕੁਲ ਲੀਕੇਜ ਹੋ ਰਹੀ ਆ। ਸਾਨੂੰ 25 ਦਿਨ ਹੋ ਗਏ ਕਹਿੰਦਿਆਂ ਨੂੰ ਕਮੇਟੀ ਵਾਲਿਆਂ ਨੂੰ ਕਿ ਪਲੀਜ਼ ਇਹਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਈਵਨ ਕਿ ਹੁਣ ਤਾਂ ਉਹਨਾਂ ਨੇ ਫੋਨ ਵੀ ਚੱਕਣਾ ਬੰਦ ਕਰਤਾ। ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਪਰਸੋਂ ਗੱਡੀ ਆਈ ਆ, ਪਰ ਲੇਕਿਨ ਫੇਰ ਵੀ ਮਤਲਬ ਰਾਤੀ 9 ਵਜੇ ਠੀਕ ਕਰਕੇ ਗਏ ਆ, ਸਵੇਰੇ 9 ਵਜੇ, 8:30 ਵਜੇ ਪਾਣੀ ਲੀਕੇਜ ਫੇਰ ਹੋਣਾ ਸ਼ੁਰੂ ਹੋ ਗਿਆ ਆ। ਔਰ ਹੁਣ ਮੈਂ ਕੱਲ ਦੀ ਕਾਲ ਕਰ ਰਹੀ ਆ ਉਹਨਾਂ ਨੂੰ, ਕਮੇਟੀ ਵਾਲਿਆਂ ਨੂੰ, ਜਿਹੜੇ ਸਾਡੇ ਕਲੋਨੀ ਦੇ ਹੈਗੇ ਕਮੇਟੀ ਵਾਲੇ ਪ੍ਰਧਾਨ ਵਗੈਰਾ, ਕੋਈ ਵੀ ਫੋਨ ਨਹੀਂ ਚੱਕ ਰਹੇ ਹੈਗੇ ਹੁਣ।
ਨਹੀਂ, ਤੁਸੀਂ ਇਹਦੇ ਰਿਗਾਰਡਿੰਗ ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈਗੀ ਆ, ਕੱਕੋਂ ਦੇ ਜਿਹੜੇ ਸਰਪੰਚ ਹੈਗੇ ਆ?
ਨਹੀਂ, ਇਹ ਕਲੋਨੀ ਐਕਚੁਅਲੀ ਪ੍ਰਧਾਨ ਬਣੇ ਹੋਏ ਆ ਕਮੇਟੀ ਦੇ। ਹਾਂਜੀ, ਤੇ ਉਹਦੇ ਵੱਲੋਂ ਆ ਇਹ।
ਭਾਜੀ, ਕਿੰਨੇ ਦਿਨ ਤੋਂ ਪ੍ਰੋਗਰਾਮ ਚੱਲਦਾ ਪਿਆ?
ਇਹ ਪਿਛਲੇ 25 ਦਿਨ ਤੋਂ ਜੀ।
ਅੱਛਾ, ਅੱਛਾ।
25 ਦਿਨ ਤੋਂ। ਤੇ ਮਸਲਾ ਸਾਡੇ ਇਹ ਆ ਜੀ ਵੀ ਇਹ ਜਿਹੜੀ ਕਮੇਟੀ ਆ, ਮਤਲਬ ਇਹ ਕਹਿੰਦੇ ਵੀ ਬਸ ਸਾਡਾ, ਅਸੀਂ ਵੱਖਰੇ ਆ ਤਾਂ ਪੰਚਾਇਤ ਜਿਹੜੀ ਵੱਖਰੀ ਆ। ਅੱਛਾ। ਔਰ ਪੰਚਾਇਤ ਨੂੰ ਇਹਦੇ ਬਾਰੇ ਕਰਨ ਨਹੀਂ ਦੇ ਰਹੇ।
ਜਦ ਕਿ ਜ਼ਿਆਦਾਤਰ ਲੋਕਾਂ ਦੀ ਸਹਿਮਤੀ ਇਹੋ ਹੀ ਆ ਕਿ ਪੰਚਾਇਤ ਜਿਹੜੀ ਆ ਮਤਾ ਪਾ ਕੇ ਤਾਂ ਇਹਨੂੰ ਸੀਵਰੇਜ ਨੂੰ ਠੀਕ ਕਰਾਵੇ ਮਤਲਬ।
ਅੱਛਾ ਜੀ।
ਪਰ ਸਾਡੀ ਕਮੇਟੀ ਕਿਉਂ ਨਹੀਂ ਦੇ ਰਹੀ ਪੰਚਾਇਤ ਨੂੰ ਇਹ ਕੰਮ, ਇਹ ਰੱਬ ਜਾਣਦਾ ਜੀ।
ਅੱਛਾ ਜੀ।
ਠੀਕ ਹੈ ਜੀ। ਤੇ ਪਿਛਲੇ 25 ਦਿਨਾਂ ਤੋਂ ਆਹੀ ਬਰਸਾਤ ਦਾ ਕੰਮ ਆ ਜੀ।
ਤੇ ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਆ ਤੁਸੀਂ?
ਅਸੀਂ ਤਾਂ ਕਹਿੰਦੇ ਸਾਡਾ ਸੀਵਰੇਜ ਠੀਕ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਜਾ ਕੇ ਤੁਸੀਂ ਦੇਖ ਲਓ, ਮਤਲਬ ਮੂਹਰੇ ਦੀਵਾਲੀ ਆ ਗਈ ਆ, ਮਤਲਬ ਪਿਛਲੇ 25 ਦਿਨ ਤੋਂ ਚੱਲਦਾ ਜੀ। ਤੁਸੀਂ ਮੌਕਾ ਆਣ ਕੇ ਦੇਖ ਸਕਦਾ ਜਿਹੜਾ ਕੋਈ ਵੀ ਹੈਗਾ। ਕਈ ਵਾਰੀ ਵਿੱਚ ਵੀਡੀਓ ਪਾਈ ਗਰੁੱਪ ਦੇ ਕਹਿ ਦਿੰਦੇ ਜੀ ਪੁਰਾਣੀ ਵੀਡੀਓ ਪਾਈ ਹੋਈ ਆ ਜੀ। ਤੇ ਅੱਜ ਅਸੀਂ ਫਿਰ ਜੀਟੀ ਰੋਡ ਦੇ ਉੱਤੇ ਪਾਣੀ ਛੱਡਿਆ, ਦੇਖ ਲੈਣਾ ਆਣ ਕੇ ਜੀ, ਮਤਲਬ ਬਿਲਕੁਲ ਸਹੀ ਹੈ ਜੀ। ਤੇ ਸੀਵਰੇਜ ਆਣ ਕੇ ਲੀਕ ਕਰਦਾ ਦੇਖ ਲੈਣਾ।